ਇਸ ਵਕਤ ਅਸੀਂ ਸ਼ੰਭੂ ਮੋਰਚੇ ਦੇ ਉੱਪਰ ਪਹੁੰਚੇ ਹੋਏ ਹਾਂ। ਅੱਜ ਸ਼ੰਭੂ ਮੋਰਚੇ ਦੇ ਉੱਪਰ ਖਾਸ ਦਿਨ ਰਹਿਣ ਵਾਲਾ ਹੈ, ਕਿਉਂਕਿ ਕਿਸਾਨਾਂ ਦਾ ਪਹਿਲਾ ਜੱਥਾ ਮਰਜੀਵੜੇ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਿਹਾ। ਇਸ ਜੱਥੇ ਦੇ ਵਿੱਚ ਇੱਕ ਸੌ ਇੱਕ ਦੇ ਕਰੀਬ ਜਿਹੜਾ ਕਿਸਾਨ ਸ਼ਾਮਿਲ ਨੇ ਅਤੇ ਵੱਖ-ਵੱਖ ਸੂਬਿਆਂ ਦੇ ਜਿਹੜੇ ਕਿਸਾਨ ਨੇ ਇਸ ਜੱਥੇ ਦੇ ਵਿੱਚ ਸ਼ਾਮਿਲ ਨੇ। ਤਾਂ ਕਹਿ ਸਕਦੇ ਹਾਂ ਕਿ ਇਸ ਜੱਥੇ ਦੀ ਅਗਵਾਈ ਜਿਹੜੀ ਹੈ ਸੁਰਜੀਤ ਸਿੰਘ ਫੂਲ ਜਿਹੜੇ ਨੇ ਉਹ ਖੁਦ ਕਰ ਰਹੇ ਨੇ। ਤਾਂ ਪਹਿਲਾ ਜੱਥਾ ਜਿਹੜਾ ਅੱਜ ਦਿੱਲੀ ਵੱਲ ਨੂੰ ਰਵਾਨਾ ਹੋਵੇਗਾ। ਸ਼ੰਭੂ ਮੋਰਚੇ ਦੇ ਉੱਪਰ ਪਹੁੰਚੇ ਹੋਏ ਹਾਂ, ਸਵੇਰ ਦੇ ਕੀ ਹਾਲਾਤ ਨੇ ਉਹ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਵੇਲੇ ਤੁਸੀਂ ਦੇਖੋਗੇ ਕਿ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਥਾਂ ਦੇ ਉੱਪਰ ਨਜ਼ਰ ਆ ਰਹੀਆਂ ਨੇ। ਉਸ ਤੋਂ ਇਲਾਵਾ ਕਿਸਾਨ ਜਿਹੜੇ ਨੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਸ਼ੰਭੂ ਮੋਰਚੇ ਦੀਆਂ ਇਹ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸਵੇਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਕੇਡਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ। ਤਾਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੀ ਹਰਿਆਣਾ ਸਰਕਾਰ ਹੈ ਉਹ ਵੀ ਤਿਆਰ ਬਰ ਤਿਆਰ ਨਜ਼ਰ ਆ ਰਹੀ ਹੈ। ਪਿਛਲੇ ਦਿਨੀ ਜਿਹੜਾ ਕੱਲ ਐਸਪੀ ਅੰਬਾਲਾ ਦਾ ਜਿਹੜਾ ਬਿਆਨ ਸਾਹਮਣੇ ਆਂਦਾ ਹੈ, ਉਹ ਆਖਦੇ ਨੇ ਕਿ ਜੇਕਰ ਕਿਸਾਨਾਂ ਨੇ ਦਿੱਲੀ ਵੱਲ ਨੂੰ ਜਾਣਾ ਹੈ, ਦਿੱਲੀ ਵੱਲ ਨੂੰ ਅੱਗੇ ਵਧਣਾ ਹੈ, ਤਾਂ ਉਸ ਦੇ ਲਈ ਪਰਮਿਸ਼ਨ ਲੈਣੀ ਪਵੇਗੀ। ਲੇਕਿਨ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੇ ਕਿਹਾ ਹੈਗਾ ਕਿ ਜੇਕਰ ਸਾਨੂੰ ਪਰਮਿਸ਼ਨ ਹੀ ਲੈਣੀ ਪੈਗੀ ਤਾਂ ਸਾਡੀ ਰਾਜਧਾਨੀ ਕਿਸ ਗੱਲ ਦੀ, ਦਿੱਲੀ ਸਾਡੀ ਰਾਜਧਾਨੀ ਹੈ, ਤਾਂ ਸਾਨੂੰ ਪਰਮਿਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਤਾਂ ਇਹ ਸਵੇਰ ਦੇ ਹਾਲਾਤ ਦਿਖਾ ਰਹੇ ਹਾਂ ਕਿ ਇੱਕ ਵਜੇ ਦਾ ਸਮਾਂ ਦਿੱਤਾ ਗਿਆ ਹੈ, ਕਿਸਾਨਾਂ ਦਾ ਪਹਿਲਾ ਜੱਥਾ ਮਰਜੀਵੜੇ ਜਿਹੜਾ ਅੱਜ ਦਿੱਲੀ ਵੱਲ ਨੂੰ ਰਵਾਨਾ ਹੋਣ ਜਾ ਰਿਹਾ। ਤਾਂ ਉਸ ਤੋਂ ਪਹਿਲਾਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਵੇਰ ਦੇ ਹਾਲਾਤ ਕੀ ਨੇ। ਕਿਸਾਨ ਜਿਹੜੇ ਨੇ ਉਹ ਤਿਆਰ ਨਜ਼ਰ ਆ ਰਹੇ ਨੇ। ਕਿਸਾਨਾਂ ਦੀ ਜਥੇਬੰਦੀਆਂ ਜਿਹੜੀਆਂ ਨੇ ਉਹ ਸ਼ੰਭੂ ਮੋਰਚੇ ਦੇ ਉੱਪਰ ਅੱਗੇ ਵੱਲ ਨੂੰ ਪਹੁੰਚ ਚੁੱਕੀਆਂ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਦੋ ਸੌ ਸਤਾਨਵੇਂ ਦਿਨ ਹੋ ਚੁੱਕੇ ਨੇ ਅੱਜ, ਨੌਂ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਕਿਸਾਨਾਂ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰਦਿਆਂ ਨੂੰ। ਤਾਂ ਹੱਕੀ ਮੰਗਾਂ ਦੇ ਲਈ ਕਿਸਾਨ ਜਿਹੜੇ ਨੇ ਲੰਬੇ ਅਰਸੇ ਤੋਂ ਪ੍ਰਦਰਸ਼ਨ ਕਰਦੇ ਆ ਰਹੇ ਨੇ। ਤਾਂ ਇਹ ਤਸਵੀਰ ਦੇਖੋਗੇ ਕਿ ਅੱਗੇ ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ ਜਿਹੜਾ ਪਰਦੇ ਲਗਾਏ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖੋਗੇ ਬੈਰੀਕੇਡਿੰਗ ਨਜ਼ਰ ਆ ਰਹੀ ਹੈ। ਤਾਂ ਕਿਸਾਨ ਕਿਸ ਤਰ੍ਹਾਂ ਇਸ ਬੈਰੀਕੇਡਿੰਗ ਨੂੰ ਪਾਰ ਕਰਨਗੇ ਜਾਂ ਫਿਰ ਕਿਸ ਤਰ੍ਹਾਂ ਦਿੱਲੀ ਜਾਣਗੇ, ਤਾਂ ਉਹ ਵੀ ਖਾਸ ਰਹਿਣ ਵਾਲਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਨਜ਼ਦੀਕੀ ਤੋਂ ਕਿ ਇਹ ਸ਼ੰਭੂ ਮੋਰਚੇ ਦੀ ਤਸਵੀਰ ਹੈ ਜਿਹੜੀ ਅੰਬਾਲਾ ਵੱਲ ਨੂੰ ਅੱਗੇ ਵਧਦੀ ਹੈ, ਦਿੱਲੀ ਵੱਲ ਨੂੰ ਜਾਣ ਵਾਲਾ ਰਸਤਾ ਹੈ। ਤਾਂ ਕਾਫੀ ਲੰਬੇ ਅਰਸੇ ਤੋਂ ਬੰਦ ਨਜ਼ਰ ਆ ਰਿਹਾ ਤੇ ਕਿਸਾਨ ਅੱਜ ਦਿੱਲੀ ਕੂਚ ਕਰਨਗੇ, ਲੇਕਿਨ ਕਿਸ ਤਰ੍ਹਾਂ ਕਰਨਗੇ ਜਾਂ ਫਿਰ ਕਿਸ ਤਰ੍ਹਾਂ ਅੱਗੇ ਜਾਣਗੇ ਤਾਂ ਉਹ ਕਾਫੀ ਖਾਸ ਰਹਿਣ ਵਾਲਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਇਸ ਥਾਂ ਦੇ ਉੱਪਰ ਬੈਰੀਕੇਡਿੰਗ ਨਜ਼ਰ ਆ ਰਹੀ ਹੈ, ਕਾਫੀ ਲੰਬੀ ਜਿਹੜੀ ਬੈਰੀਕੇਡਿੰਗ ਹੈ ਪਿੱਛੇ ਤੱਕ ਇੱਥੇ ਨਜ਼ਰ ਆ ਰਹੀ ਹੈ। ਤਾਂ ਕਿਸਾਨ ਕਿਸ ਤਰ੍ਹਾਂ ਇਸ ਨੂੰ ਪਾਰ ਕਰਨਗੇ ਜਾਂ ਫਿਰ ਇਸ ਬੈਰੀਗੇਟ ਦੇ ਲੱਗੇ ਹੋਣ ਕਰਕੇ ਕਿਸਾਨ ਕਿਸ ਤਰ੍ਹਾਂ ਅੱਗੇ ਜਾਣਗੇ, ਦਿੱਲੀ ਕਿਸ ਤਰ੍ਹਾਂ ਪਹੁੰਚਣਗੇ, ਉਹ ਕਾਫੀ ਖਾਸ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਅੱਜ ਸ਼ੰਭੂ ਮੋਰਚੇ ਦੇ ਉੱਪਰ ਵੱਡੀਆਂ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਇਸ ਥਾਂ ਦੇ ਉੱਪਰ ਜਦੋਂ ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ ਸੀਗਾ ਤਾਂ ਉਦੋਂ ਕਾਫੀ ਤਣਾਅਪੂਰਨ ਮਾਹੌਲ ਬਣਦਾ ਹੋਇਆ ਨਜ਼ਰ ਆਇਆ ਸੀਗਾ। ਲੇਕਿਨ ਕਿਸਾਨਾਂ ਨੇ ਅੱਜ ਖੁਦ ਹੀ ਜਿਹੜਾ ਕਹਿ ਸਕਦੇ ਹਾਂ ਪ੍ਰਸ਼ਾਸਨ ਦੀ ਇਸ ਕਾਰਵਾਈ ਨੂੰ ਦੇਖਦਿਆਂ ਹੋਇਆ, ਇਸ ਵਰਤਾਵ ਨੂੰ ਦੇਖਦਿਆਂ ਹੋਇਆ ਖੁਦ ਜਿਹੜੀ ਹੈ ਦੋ ਲੇਅਰ ਦੀ ਬੈਰੀਕੇਡਿੰਗ ਜਿਹੜੀ ਕਿਸਾਨਾਂ ਨੇ ਰੱਸੀ ਲਗਾ ਕੇ, ਬੈਰੀਕੇਡ ਲਗਾ ਕੇ ਪੁਲਿਸ ਦੇ ਉਹ ਕੀਤੀ ਹੋਈ ਨਜ਼ਰ ਆ ਰਹੀ ਹੈ। ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਲੇਕਿਨ ਤੁਸੀਂ ਇਹ ਤਸਵੀਰ ਦੇਖੋਗੇ, ਇਹ ਤਸਵੀਰ ਕਾਫੀ ਖਾਸ ਹੈ। ਤੁਹਾਨੂੰ ਇਹ ਤਸਵੀਰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਦੀ ਤੁਸੀਂ ਪਹਿਲੀ ਬੈਰੀਕੇਡਿੰਗ ਦੇਖੋਗੇ ਕਿ ਸੀਮਿੰਟ ਦੀਆਂ ਸਲੈਬਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਉਸ ਤੋਂ ਬਾਅਦ ਜਿਹੜਾ ਉਸ ਤੋਂ ਪਿੱਛੇ ਤੁਸੀਂ ਦੇਖੋਗੇ ਕਿ ਬੈਰੀਕੇਡ ਨਜ਼ਰ ਆ ਰਹੇ ਨੇ, ਪਰਦੇ ਨਜ਼ਰ ਆਵਣਗੇ। ਤਾਂ ਉਸ ਤੋਂ ਜੇਕਰ ਪਿੱਛੇ ਦੀ ਗੱਲ ਕਰਾਂਗੇ ਤਾਂ ਸੀਮਿੰਟ ਦੀਆਂ ਸਲੈਬਾਂ ਜਿਹੜੀਆਂ ਤੁਹਾਨੂੰ ਫੇਰ ਨਜ਼ਰ ਆਣਗੀਆਂ। ਨੀਚੇ ਜਿਹੜੇ ਰਸਤੇ ਜਿਹੜੇ ਹੈਗੇ ਨੇ ਘੱਗਰ ਦਰਿਆ ਨੂੰ ਜਾਣ ਵਾਲੇ, ਉਹ ਵੀ ਬੰਦ ਨਜ਼ਰ ਕੀਤੇ ਹੋਏ ਨਜ਼ਰ ਆ ਰਹੇ ਨੇ ਇੱਥੇ। ਤਾਂ ਇਹ ਤਸਵੀਰ ਕਾਫੀ ਖਾਸ ਹੈ। ਅੱਜ ਸ਼ੰਭੂ ਮੋਰਚੇ ਦੇ ਉੱਪਰ ਮਾਹੌਲ ਜਿਹੜਾ ਉਹ ਕਾਫੀ ਦਿਲਚਸਪ ਰਹਿਣ ਵਾਲਾ ਹੈ, ਕਿਉਂਕਿ ਕਿਸਾਨ ਜਿਹੜੇ ਦਿੱਲੀ ਵੱਲ ਨੂੰ ਕੂਚ ਕਰਨਗੇ। ਪਹਿਲਾ ਜਥਾ ਜਿਹੜਾ ਕਿਸਾਨਾਂ ਦਾ ਮਰਜ਼ੀਵੜੇ, ਉਹ ਉਸ ਦਾ ਐਲਾਨ ਹੋ ਚੁੱਕਿਆ। ਉਸ ਦੇ ਵਿੱਚ ਇੱਕੋ ਇੱਕ ਸੌ ਇੱਕ ਦੇ ਕਰੀਬ ਜਿਹੜੇ ਕਿਸਾਨ ਨੇ ਇਸ ਜਥੇ ਦੇ ਵਿੱਚ ਸ਼ਾਮਿਲ ਨੇ। ਕਿਸ ਤਰ੍ਹਾਂ ਅੱਗੇ ਵਧਿਆ ਜਾਵੇਗਾ ਜਾਂ ਕੀ ਕਿਸਾਨਾਂ ਦੀ ਰਣਨੀਤੀ ਹੁੰਦੀ ਹੈ, ਉਹ ਕਾਫੀ ਅਹਿਮ ਹੈ, ਕਿਉਂਕਿ ਅੱਜ ਸਰਵਨ ਸਿੰਘ ਪੰਧੇਰ ਹੋਣਾ ਨੇ ਗੱਲਬਾਤ ਦੌਰਾਨ ਕਿਹਾ ਹੈ ਕਿ ਕਿਸਾਨ ਜੇਕਰ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ ਜਾਂ ਫਿਰ ਦਿੱਲੀ ਜਾਣ ਦਿੱਤਾ ਜਾਂਦਾ ਹੈ ਤਾਂ ਚਾਰ ਥਾਵਾਂ ਦੇ ਉੱਪਰ ਜਿਹੜਾ ਕਿਸਾਨ ਉਹ ਸਟੇ ਕਰਨਗੇ, ਰੁਕਣਗੇ। ਤਾਂ ਉਹਨਾਂ ਥਾਵਾਂ ਦੇ ਉੱਪਰ ਕਿਸਾਨਾਂ ਦੇ ਲਈ ਖਾਣ ਪੀਣ ਦਾ ਬੰਦੋਬਸਤ ਕੀਤਾ ਗਿਆ, ਕਿਉਂਕਿ ਪਹਿਲਾਂ ਹੀ ਪ੍ਰਸ਼ਾਸਨ ਕਹਿ ਚੁੱਕਿਆ ਕਿ ਕਿਸਾਨ ਜੇਕਰ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਉਹ ਜਾ ਸਕਦੇ ਨੇ, ਲੇਕਿਨ ਉਸ ਦੇ ਲਈ ਪਰਮਿਸ਼ਨ ਲੈਣੀ ਪਵੇਗੀ ਤੇ ਨਾਲ ਹੀ ਕਿਸਾਨ ਜਿਹੜੇ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਅੱਗੇ ਨਹੀਂ ਵਧ ਸਕਦੇ ਹੈਗੇ। ਤਾਂ ਉਸ ਤੋਂ ਪਹਿਲਾਂ ਤਸਵੀਰ ਤੁਸੀਂ ਦੇਖੋਗੇ ਕਿ ਕਿਸਾਨਾਂ ਨੇ ਦਿੱਲੀ ਜਾਣ ਦਾ ਐਲਾਨ ਕੀਤਾ ਹੋਇਆ। ਦੋ ਸੌ ਸਤਾਨਵੇਂ ਦਿਨ ਕਿਸਾਨਾਂ ਨੂੰ ਆ ਮੋਰਚਾ ਚੱਲਦਿਆਂ ਨੂੰ ਹੋ ਚੁੱਕੇ ਨੇ, ਅੱਜ ਦੋ ਸੌ ਸਤਾਨਵੇਂ ਦਿਨ ਹੋ ਚੁੱਕੇ ਨੇ, ਦੋ ਸੌ ਸਤਾਨਵੇਂ ਦਿਨ ਜਿਹੜੇ ਹੋ ਚੁੱਕੇ ਨੇ ਕਿਸਾਨਾਂ ਨੂੰ ਅੱਜ ਮੋਰਚੇ ਦੇ ਵਿੱਚ ਬੈਠਿਆਂ ਨੂੰ। ਹੱਕੀ ਮੰਗਾਂ ਦੇ ਲਈ ਪਿਛਲੇ ਲੰਬੇ ਅਰਸੇ ਤੋਂ ਸੰਘਰਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਵੀ ਜਦੋਂ ਕਿਸਾਨ ਅੰਦੋਲਨ ਭਾਗਵਾਨ ਚੱਲਿਆ ਸੀਗਾ ਤਾਂ ਉਸ ਸਮੇਂ ਵੀ ਕਿਸਾਨਾਂ ਨੇ ਜਿਹੜਾ ਦਿੱਲੀ ਦੇ ਵਿੱਚ ਜਾ ਕੇ ਕਾਫੀ ਲੰਬਾ ਸਮਾਂ ਸੰਘਰਸ਼ ਜਿਹੜਾ ਉਹ ਕੀਤਾ ਸੀਗਾ। ਤਾਂ ਇਹ ਬੈਰੀਕੇਡਿੰਗ ਦੇਖੋਗੇ ਤੁਸੀਂ ਕਿ ਸੰਗਲਾਂ ਨਜ਼ਰ ਆ ਰਹੀਆਂ ਨੇ, ਵਿੱਚ ਸੀਮਿੰਟ ਦੀਆਂ ਸਲੈਬਾਂ ਨਜ਼ਰ ਆ ਰਹੀਆਂ ਨੇ ਵੱਡੀਆਂ ਵੱਡੀਆਂ। ਤਾਂ ਉਸ ਤੋਂ ਇਲਾਵਾ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਬੈਰੀਕੇਡ ਨਜ਼ਰ ਆ ਰਹੇ ਨੇ। ਬੈਰੀਕੇਡ ਤੋਂ ਪਿੱਛੇ ਤੁਸੀਂ ਦੇਖੋਗੇ ਕਿ ਪਰਦਾ ਨਜ਼ਰ ਆ ਰਿਹਾ ਲੱਗਿਆ ਹੋਇਆ, ਉਹ ਇਸ ਕਰਕੇ ਲਗਾਇਆ ਗਿਆ ਹੈ ਕਿ ਕੋਈ ਵੀ ਕਿਸਾਨ ਜਿਹੜਾ ਜਾਂ ਫਿਰ ਕੋਈ ਵੀ ਮੀਡੀਆ ਕਰਮੀ ਜਿਹੜਾ ਉਹ ਅੱਗੇ ਵੱਲ ਨੂੰ ਨਜ਼ਰ ਨਾ ਰੱਖ ਸਕੇ ਸਾਡੇ ਉੱਪਰ ਵੀ ਕਿ ਅਸੀਂ ਕੀ ਕਰ ਰਹੇ ਹਾਂ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹਾਂ। ਤਾਂ ਇਹ ਤਸਵੀਰ ਕਾਫੀ ਅਹਿਮ ਹੈ। ਸ਼ੰਭੂ ਮੋਰਚੇ ਦੀ ਤਸਵੀਰ ਦਿਖਾ ਰਹੇ ਹਾਂ ਸਵੇਰ ਦੀ। ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਦੀਆਂ ਕੀ ਕੁਝ ਤਿਆਰੀਆਂ ਨੇ, ਕਿਸ ਤਰ੍ਹਾਂ ਤਿਆਰ ਨੇ ਕਿਸਾਨ। ਸੁਰਜੀਤ ਸਿੰਘ ਫੂਲ ਜਿਹੜੇ ਕਿਸਾਨ ਆਗੂ ਨੇ ਉਹ ਇਸ ਜਿਹੜਾ ਕਹਿ ਸਕਦੇ ਹਾਂ ਮਰਜੀਵੜੇ ਜਥੇ ਦੀ ਅਗਵਾਈ ਕਰਨਗੇ। ਤਾਂ ਉਹ ਅਗਵਾਈ ਕਰਕੇ ਆਪਣੇ ਪਿੱਛੇ ਜਿਹੜਾ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਨੂੰ ਕੂਚ ਕਰਨਗੇ। ਤਸਵੀਰ ਦੇਖੋਗੇ, ਸਵੇਰ ਦੀ ਤਸਵੀਰ ਹੈ। ਨਿਹੰਗ ਸਿੰਘ ਜਥੇਬੰਦੀਆਂ, ਨਿਹੰਗ ਫੌਜਾਂ ਜਿਹੜੀਆਂ ਨੇ, ਗੁਰੂ ਦੀ ਫੌਜਾਂ, ਉਹ ਵੀ ਤਿਆਰ ਹੋ ਚੁੱਕੀਆਂ ਨੇ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਸਵੇਰ ਦਾ ਸਮਾਂ, ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਇੱਥੇ। ਤਾਂ ਤਸਵੀਰ ਜਿਹੜੀ ਕਾਫੀ ਅਹਿਮ ਜਿਹੜੀ ਅੱਜ ਸ਼ੰਭੂ ਮੋਰਚੇ ਦੇ ਉੱਪਰ ਬਣਨ ਵਾਲੀ ਹੈ, ਕਿਉਂਕਿ ਦਿਨ ਚੜ੍ਹ ਚੁੱਕਿਆ, ਹੁਣ ਥੋੜਾ ਸਮਾਂ ਰਹਿ ਚੁੱਕਿਆ ਦਿੱਲੀ ਕੂਚ ਕਰਨ ਨੂੰ ਲੈ ਕੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ, ਸਵੇਰ ਦੀ ਤਸਵੀਰ ਥੋੜੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੀ ਤਸਵੀਰਾਂ ਨੇ ਜਾਂ ਫਿਰ ਕੀ ਹਾਲਾਤ ਨੇ ਸ਼ੰਭੂ ਮੋਰਚੇ ਦੇ ਉੱਪਰ, ਕਿਸ ਤਰ੍ਹਾਂ ਦਾ ਦਿਨ ਚੜ੍ਹਿਆ ਅੱਜ, ਤਾਂ ਉਸ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਅੱਜ ਰਹਿਣ ਵਾਲੇ ਨੇ ਇਸ ਥਾਂ ਦੇ ਉੱਪਰ। ਤੁਸੀਂ ਦੇਖੋਗੇ ਕਿ ਇੱਥੇ ਲੋਹੇ ਦੀ ਜਿਹੜੀ ਹੈ ਤਾਰ ਲੱਗੀ ਹੋਈ ਨਜ਼ਰ ਆ ਰਹੀ ਹੈ ਕਿ ਕਿਸਾਨ ਜਿਹੜੇ ਇਸ ਤੋਂ ਅੱਗੇ ਨਾ ਆ ਸਕਣ। ਲੇਕਿਨ ਇਹ ਸਾਰੀ ਤਸਵੀਰਾਂ ਜਿਹੜੀਆਂ ਨੇ ਅਸੀਂ ਕੈਮਰੇ ਦੀ ਨਜ਼ਰ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਨੇ, ਕਿਵੇਂ ਦਾ ਦਿਨ ਰਹਿਣ ਵਾਲਾ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਦਿਨ ਅੱਜ ਰਹੇਗਾ, ਕਿਉਂਕਿ ਅੱਜ ਕਾਫੀ ਅਹਿਮ ਦਿਨ ਹੈ, ਅੱਜ ਕਾਫੀ ਖਾਸ ਦਿਨ ਹੈ। ਕਿਸਾਨ ਜਿਹੜੇ ਨੇ ਉਹ ਫਾਈਨਲੀ ਜਿਹੜਾ ਕਹਿ ਸਕਦੇ ਹਾਂ ਕਿ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਦੀ ਤਸਵੀਰ ਜਿਹੜੀ ਅੱਜ ਸ਼ੰਭੂ ਮੋਰਚੇ ਦੇ ਉੱਪਰ ਨਜ਼ਰ ਆ ਰਹੀ ਹੈ। ਦਿਨ ਚੜ੍ਹਿਆ, ਦਿਨ ਚੜ੍ਹਦਾ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇਸ ਪਾਸੇ ਦੇਖੋਗੇ ਤੁਸੀਂ ਗੁਰੂ ਦੀ ਫੌਜਾਂ ਨਜ਼ਰ ਆ ਰਹੀਆਂ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕਿਸਾਨ ਜਿਹੜੇ ਜਥੇਬੰਦੀਆਂ ਦੇ ਰੂਪ ਦੇ ਵਿੱਚ, ਵੱਡੇ ਇਕੱਠ ਦੇ ਰੂਪ ਦੇ ਵਿੱਚ ਇਸ ਥਾਂ ਦੇ ਉੱਪਰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਮੋਰਚੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ ਜਾਂ ਫਿਰ ਕੀ ਕੁਝ ਇੱਥੇ ਹੋ ਰਿਹਾ, ਤਾਂ ਉਹ ਕਾਫੀ ਅਹਿਮ ਹੈ ਅੱਜ। ਤਾਂ ਦਿੱਲੀ ਵੱਲ ਨੂੰ ਕੂਚ ਕਰੇਗਾ ਕਿਸਾਨਾਂ ਦਾ ਪਹਿਲਾ ਜੱਥਾ ਮਰਜ਼ੀਵੜੇ, ਜਿਸ ਦੀ ਅਗਵਾਈ ਜਿਹੜੀ ਹੈ ਸਰਵਨ ਸਿੰਘ ਪੰਧੇਰ, ਜਿਹੜਾ ਕਹਿ ਸਕਦੇ ਹਾਂ ਸੁਰਜੀਤ ਸਿੰਘ ਫੂਲ ਹੋਣੀ ਜਿਹੜਾ ਕਰਨਗੇ। ਸਰਵਨ ਸਿੰਘ ਪੰਧੇਰ ਜਿਹੜਾ ਇੱਥੇ ਪਹੁੰਚੇ ਹੋਏ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਉੱਪਰ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਾਫੀ ਦਿਨਾਂ ਤੋਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਆਗੂ ਨੇ ਉਹ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਪਹਿਲਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ, ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਡੀਐਮਸੀ ਲਿਜਾਇਆ ਗਿਆ ਸੀਗਾ। ਉੱਥੇ ਉਹਨਾਂ ਦੀ ਸਿਹਤ ਨੂੰ ਲੈ ਕੇ ਕੁਝ ਟੈਸਟ ਕਰਵਾਏ ਗਏ ਸੀਗੇ, ਜਿੱਥੇ ਕਿਸਾਨਾਂ ਦੇ ਨਾਲ ਅਤੇ ਪੁਲਿਸ ਜਿਹੜੀ ਹੈ ਝੜਪ ਵੀ ਹੁੰਦੀ ਹੋਈ ਨਜ਼ਰ ਆਈ ਸੀਗੀ, ਤਣਾਅਪੂਰਨ ਮਾਹੌਲ ਬਣਦਾ ਹੋਇਆ ਨਜ਼ਰ ਆਇਆ ਸੀਗਾ। ਲੇਕਿਨ ਉਸ ਤੋਂ ਬਾਅਦ ਮੋਰਚੇ ਦੇ ਉੱਪਰ, ਸ਼ੰਭੂ ਮੋਰਚੇ ਦੇ ਉੱਪਰ ਪਹੁੰਚੇ ਹੋਏ ਆ। ਅੱਜ ਇਸੀ ਮੋਰਚੇ ਤੋਂ ਜਿਹੜਾ ਕਿਸਾਨਾਂ ਦਾ ਪਹਿਲਾ ਜਥਾ ਜਿਹੜਾ ਉਹ ਦਿੱਲੀ ਵੱਲ ਨੂੰ ਰਵਾਨਾ ਹੋਣ ਜਾ ਰਿਹਾ, ਕੂਚ ਕਰੇਗਾ ਦਿੱਲੀ ਵੱਲ ਨੂੰ ਕਿਸਾਨਾਂ ਦਾ ਪਹਿਲਾ ਜਥਾ। ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ, ਤਾਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨ ਅੱਜ ਦਿੱਲੀ ਵੱਲ ਨੂੰ ਕੂਚ ਕਰਨਗੇ। ਅੱਗੇ ਦੀ ਤਸਵੀਰ ਦਿਖਾਈ ਹੈ ਜਿਸ ਤਰ੍ਹਾਂ ਤੁਹਾਨੂੰ ਕਿ ਬੈਰੀਕੇਡਿੰਗ ਜਿਹੜੀ ਹੈ ਹਰਿਆਣਾ ਪੁਲਿਸ ਨੇ, ਹਰਿਆਣਾ ਸਰਕਾਰ ਨੇ ਕਿਸ ਤਰ੍ਹਾਂ ਕੀਤੀ ਹੋਈ ਹੈ, ਤਾਂ ਕਾਫੀ ਮਜ਼ਬੂਤ ਬੈਰੀਕੇਡਿੰਗ ਅੱਗੇ ਨਜ਼ਰ ਆਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸਾਨ ਜਿਹੜੇ ਨੇ ਉਹ ਤਿਆਰ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਝੰਡੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਪਹਿਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋਗੇ ਕਿਸਾਨਾਂ ਦੀ ਪਹਿਲੇ ਜਥੇਬੰਦੀ ਜਿਹੜੀ ਹੈ ਭੁਟੇੜੀ ਕਲਾਂ ਜਿਹੜੀ ਅੱਗੇ ਨਜ਼ਰ ਆ ਰਹੀ ਹੈ। ਤਾਂ ਉਹ ਗੱਲਬਾਤ ਕਰਦੇ ਹਾਂ, ਸੂਬਾ ਪ੍ਰਧਾਨ ਨੇ ਜੰਗ ਸਿੰਘ ਪੰਧੇੜੀ, ਕਿਸ ਤਰ੍ਹਾਂ ਦੀ ਤਿਆਰੀਆਂ ਨੇ ਜਾਂ ਫਿਰ ਕੀ ਕੁਝ ਅੱਜ ਦਾ ਰੂਟ ਮੈਪ ਰਹਿਣ ਵਾਲਾ। ਭੁਟੇੜੀ ਸਾਹਿਬ, ਕਿਸ ਤਰ੍ਹਾਂ ਦਾ ਰੂਟ ਮੈਪ ਰਹੇਗਾ ਅੱਜ? ਤੁਹਾਨੂੰ ਅੱਗੇ ਲਗਾਇਆ ਗਿਆ, ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਕੋਈ ਕਿਸਾਨ ਅੱਗੇ ਨਾ ਆ ਸਕੇ, ਹਨਾ, ਮਰਜ਼ੀਵੜੇ ਜੱਥਾ ਅੱਗੇ ਜਾਏਗਾ, ਪਹਿਲਾ ਜੱਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ। ਸਾਡੀ ਡਿਊਟੀ ਜਿਹੜੀ ਲੱਗੀ ਆ, ਮੂਹਰੇ ਲੱਗੀ ਆ, ਸਿਰਫ ਇੱਕ ਪੱਤਰਕਾਰ ਤੋਂ ਬਗੈਰ ਜਾਂ ਰੀਵੜਾ ਸਾਡੇ ਜਥਾ ਜਿਹੜਾ ਉਹ ਜਾਊਗਾ, ਨਹੀਂ ਹੋਰ ਕੋਈ ਬੰਦਾ ਨਹੀਂ ਜਾਂਦਾ ਹੈਗਾ। ਸਭ ਤੋਂ ਮੂਹਰੇ ਅਸੀਂ ਆ, ਸਾਡੇ ਪਿੱਛੇ ਹੋਰ ਜਥੇਬੰਦੀਆਂ ਬਹੁਤ ਲੱਗੀਆਂ ਹੋਈਆਂ ਨੇ। ਤਾਂ ਸ਼ਾਂਤਮਈ ਨਾਲ ਅਸੀਂ ਆਪਣਾ ਜਿਹੜਾ ਪ੍ਰੋਗਰਾਮ ਕਰਨਾ, ਅਸੀਂ ਉਹ ਕਰਾਂਗੇ। ਕੋਈ ਸਾਡੇ ਤੇ ਕੋਈ ਰੋੜਾ ਚੱਕਦਾ, ਕੋਈ ਡੰਡਾ ਚੱਕਦਾ, ਅਸੀਂ ਉਹਨਾਂ ਨੂੰ ਰੋਕਣਾ।
ਭਟੇੜੀ ਸਾਹਿਬ, ਜਿਸ ਤਰ੍ਹਾਂ ਦਿੱਲੀ ਕੂਚ ਦਾ ਐਲਾਨ ਆ ਅੱਜ ਹਨਾ, ਕਿਸਾਨਾਂ ਦਾ ਪਹਿਲਾ ਜੱਥਾ ਤਿਆਰ ਹੋ ਚੁੱਕਿਆ ਹੈ ਮਰਜੀਵੜੇ ਦਿੱਲੀ ਕੂਚ ਕਰਨ ਦੇ ਲਈ, ਲੇਕਿਨ ਹਰਿਆਣਾ ਪੁਲਿਸ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਉਸ ਦੇ ਲਈ ਪਰਮਿਸ਼ਨ ਲੈਣੀ ਪਵੇਗੀ ਕਿਸਾਨਾਂ ਨੂੰ। ਰਸਤਾ ਕੋਈ ਖੁੱਲਾ ਨਜ਼ਰ ਨਹੀਂ ਆ ਰਿਹਾ ਕਿ ਕਿਸ ਤਰ੍ਹਾਂ ਅੱਗੇ ਵਧਣਗੇ ਕਿਸਾਨ।
ਦੇਖੋ ਜੀ, ਪਰਮਿਸ਼ਨ ਸਾਨੂੰ ਕਾਹਦੀ ਹੈ? ਦੇਖੋ, ਦੁਨੀਆ ਲੱਖ ਰਹੀ ਹੈ, ਇੱਕ ਕਿਸਾਨਾਂ ਨੂੰ ਤਾਂ ਪਰਮਿਸ਼ਨ ਲੈਣੀ ਪੈਂਦੀ ਹੈ। ਆਮ ਗੱਡੀਆਂ ਜਾ ਰਹੀਆਂ ਨੇ, ਆਮ ਮਤਲਬ ਜਨਤਾ ਜਾ ਰਹੀ ਹੈ। ਅੰਬਾਲਾ ਸ਼ਹਿਰ ਦੇ ਵਿੱਚ ਕੋਈ ਇੱਕ ਸੌ ਚੁਤਾਲੀ ਨਹੀਂ ਲੱਗੀ ਵੀ ਹੈਗੀ, ਤੇ ਸਾਡੇ ਵਾਸਤੇ, ਕਿਸਾਨਾਂ ਵਾਸਤੇ ਇਹਨਾਂ ਨੇ ਇੱਕ ਸੌ ਚੁਤਾਲੀ ਲਾਈ ਹੈ। ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਮਾੜੀਆਂ ਨੇ। ਅਸੀਂ ਇਸ ਕਰਕੇ ਨਾ ਮਤਲਬ ਇਹਨਾਂ ਦਾ ਵਿਰੋਧ ਕਰਦੇ ਹਾਂ ਵੀ ਸ਼ਾਂਤਮਈ ਨਾਲ ਅਸੀਂ ਬੈਠੇ ਹਾਂ। ਅੱਜ ਸਾਨੂੰ ਨੌ ਮਹੀਨੇ ਸਮਝ ਹੋ ਗਏ ਨੇ ਬੈਠੇ ਨੂੰ ਇੱਥੇ, ਤਾਂ ਸ਼ਾਂਤਮਈ ਨਾਲ ਅਸੀਂ ਬੈਠੇਂਗੇ। ਸ਼ਾਂਤਮਈ ਨਾਲ ਵਾਸਤੇ ਅਸੀਂ ਜਿਹੜਾ ਸਾਡਾ ਜਥਾ ਜਿਹੜਾ ਜਾਊਗਾ ਨਾ, ਉਹ ਸ਼ਾਂਤਮਈ ਨਾਲ ਹੀ ਜਾਊਗਾ। ਅਸੀਂ ਕੋਈ ਦਖਲਬਾਜ਼ੀ ਨਹੀਂ ਕਰਦੇ, ਕੋਈ ਰੋੜਾ ਵੱਟਾ ਨਹੀਂ ਅਸੀਂ ਚਲਾਉਂਦੇ ਹੈਗੇ। ਜੋ ਮਰਜ਼ੀ ਉਹ ਕਰੀ ਜਾਣ, ਸਾਨੂੰ ਕੋਈ ਉਹ ਨਹੀਂ ਹੈਗਾ।
ਕੱਲ ਕਾਫੀ ਦਿਨਾਂ ਬਾਅਦ ਡਰੋਨ ਨਜ਼ਰ ਆਇਆ। ਕਿਸਾਨਾਂ ਨੇ ਜਦੋਂ ਐਲਾਨ ਕਰ ਦਿੱਤਾ ਹੈ ਕਿ ਹੁਣ ਦਿੱਲੀ ਕੂਚ ਹੋਵੇਗਾ, ਭਈ ਇੱਕ ਸੌ ਇੱਕ ਕਿਸਾਨ ਇਸ ਜਥੇ ਦੇ ਵਿੱਚ ਸ਼ਾਮਿਲ ਨੇ, ਸੁਰਜੀਤ ਸਿੰਘ ਫੂਲ ਇਸ ਜਥੇ ਦੀ ਅਗਵਾਈ ਕਰਨਗੇ, ਤਾਂ ਉਸ ਤੋਂ ਬਾਅਦ ਡਰੋਨ ਉੱਡਦੇ ਹੋਏ ਨਜ਼ਰ ਆਏ ਅੱਜ। ਕੱਲ ਦੇਖੇ ਸੀਗੇ ਡਰੋਨ ਤੁਸੀਂ?
ਹਾਂ ਹਾਂ, ਦੇਖੇ ਤੇ ਕੱਲ ਇੱਥੇ ਘੁੰਮਦੇ ਤੇ ਤੇ ਇਹ ਬਹੁਤ ਕੁਝ ਉਹਨਾਂ ਨੂੰ ਸਿਖਲਾਈ ਦਿੱਤੀ ਹੈ ਡਰੋਨ ਵਾਲਿਆਂ ਨੂੰ ਵੀ ਜਾਂ ਹਾਂ ਵੀ ਆਪਣਾ ਦਬਕਾ ਦਿਓ। ਬਾਕੀ ਤਾਂ ਮੇਰਾ ਕਹਿਣ ਦਾ ਭਾਵ ਹੈ, ਸਾਡਾ ਦੇਖੋ ਸ਼ਾਂਤਮਈ ਦਾ ਪ੍ਰੋਗਰਾਮ ਹੈ, ਸਾਡੀਆਂ ਡਿਊਟੀਆਂ ਲੱਗ ਗਈਆਂ, ਸਾਰੀਆਂ ਜਥੇਬੰਦੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਅਸੀਂ ਗਾਹਾਂ ਕੋਈ ਬੰਦਾ ਗਾਹਾਂ ਜਾਣ ਹੀ ਨਹੀਂ ਦੇਣਾ ਹੈਗਾ। ਸਹੀ ਜੀ।
ਜੇਕਰ ਹੁਣ ਜਿਸ ਤਰ੍ਹਾਂ ਪ੍ਰਸ਼ਾਸਨ ਉਧਰੋਂ ਦੀ ਕੋਈ ਇਸ ਤਰ੍ਹਾਂ ਦਾ ਐਕਸ਼ਨ ਲੈਂਦਾ ਹੈ, ਕਿਉਂਕਿ ਪਹਿਲਾਂ ਉਹਨਾਂ ਨੇ ਇੱਕ ਸੌ ਚੁਤਾਲੀ ਲਾਗੂ ਕਰਤੀ ਉੱਥੇ ਅੰਬਾਲਾ ਦੇ ਵਿੱਚ, ਉਹਨਾਂ ਨੇ ਕਿਹਾ ਹੈ ਕਿ ਇੱਧਰ ਪੰਜ ਬੰਦੇ ਤੋਂ ਇਲਾਵਾ ਕੋਈ ਇਕੱਠਾ ਨਹੀਂ ਹੋ ਸਕਦਾ ਹੈਗਾ, ਲੇਕਿਨ ਇੱਕ ਪਾਸੋਂ ਹਾਈ ਕੋਰਟ ਦੇ ਹੁਕਮ ਵੀ ਸੀਗੇ ਕਿ ਕਿਸਾਨ ਅੱਗੇ ਜਾ ਸਕਦੇ ਨੇ, ਰਸਤਾ ਖੋਲੋ ਹਨਾ। ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੀ ਤਸਵੀਰਾਂ ਜਿਹੜੀਆਂ ਦਿਖ ਰਹੀਆਂ ਨੇ ਅੱਜ, ਕਿ ਉਰੇ ਪਰਦੇ ਲੱਗੇ ਹੋਏ ਨਜ਼ਰ ਆ ਰਹੇ ਨੇ, ਬੈਰੀਕੇਡਿੰਗ ਹੈ, ਦੂਜੇ ਪਾਸੇ ਪ੍ਰਸ਼ਾਸਨ ਤਿਆਰ ਬਰ ਤਿਆਰ ਨਜ਼ਰ ਆ ਰਿਹਾ ਰੋਕਣ ਦੇ ਲਈ?
ਦੇਖੋ ਜੀ, ਇਹਨਾਂ ਨੇ ਨਾ ਮਤਲਬ ਪਰਦੇ ਲਾਤੇ ਵੀ ਸਾਡੀਆਂ ਕੰਧਾਂ ਨਾ ਦਿਖਣ, ਜਿਹੜੇ ਇਹਨਾਂ ਨੇ ਦਿਖਾਏ, ਦਿਖਣ ਨੂੰ ਕਿਹੜੀ ਚੀਜ਼ ਨਹੀਂ ਰਹਿੰਦੀ ਹੈਗੀ। ਸਾਡਾ ਕਹਿਣ ਦਾ ਭਾਵ ਹੈਗਾ, ਸ਼ਾਂਤਮਈ ਦਾ ਸਾਡਾ ਜਥਾ ਜਾਊਗਾ, ਇੱਕ ਸੌ ਇੱਕ ਬੰਦਾ ਜਾਊਗਾ। ਅਸੀਂ ਠੀਕ ਹੈ, ਸਾਡੇ ਪਰ ਅੱਥਰੂ ਗੈਸ ਸਿੱਟਣਗੇ, ਸਾਡੇ ਗੋਲੀਆਂ ਮਾਰਨ, ਜੋ ਮਰਜ਼ੀ ਮਾਰਨ, ਅਸੀਂ ਉੱਥੇ ਹੱਥ ਲਾਵਾਂਗੇ, ਚੜਾਂਗੇ, ਆਪਦੀ ਉਹ ਕਰਾਂਗੇ।
ਜੇ ਸਾਡੇ ਬੰਦੇ ਬੇਹੋਸ਼ ਹੁੰਦੇ ਆ, ਅਸੀਂ ਉਹਨਾਂ ਨੂੰ ਪਾਣੀ ਵੀ ਪਿਲਾਵਾਂਗੇ, ਸਾਰਾ ਕੁਝ ਕਰਾਂਗੇ। ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ, ਸਾਡੇ ਵੀ ਜਿੰਨੇ ਬੰਦੇ ਵਲੰਟੀਅਰ ਹੈਗੇ ਨੇ, ਸਾਰਿਆਂ ਦਾ ਇਹੀ ਪ੍ਰੋਗਰਾਮ ਹੈ।
ਤਿਆਰ ਹੈ?
ਤਿਆਰ ਪਰ ਤਿਆਰ ਹੈ।
ਫਿਰ ਜਥੇ ਨੂੰ ਰਾਸ਼ਨ ਪਾਣੀ ਦੇ ਕੇ ਭੇਜੋਗੇ ਇੱਥੋਂ ਦੀ? ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਟਰੈਕਟਰ ਟਰਾਲੀਆਂ ਤਾਂ ਲਿਆ ਨਹੀਂ ਸਕਦੇ ਹੈਗੇ, ਕੋਈ ਰਾਸ਼ਨ ਪਾਣੀ ਦਾ ਇੰਤਜ਼ਾਮ ਕੀਤਾ ਕਿ ਕਿਸ ਤਰ੍ਹਾਂ ਦੇਵੋਗੇ ਉਹਨਾਂ ਨੂੰ?
ਹਾਂ, ਨੇ ਰੋਟੀ ਪਾਣੀ ਰੋਟੀ ਪਾਣੀ ਖਿਲਾ ਕੇ ਨਾ, ਸਾਰਾ ਕੁਝ ਕਰਕੇ, ਪਾਣੀ ਪੂਣੀ ਦੀਆਂ ਬੋਤਲਾਂ ਦੇ ਕੇ ਸਾਰਾ ਕੁਝ ਦਬਕਾਂਗੇ।
ਵਲੰਟੀਅਰਾਂ ਦੀ ਕਿੰਨੀ ਟੀਮ ਲੱਗੀ ਹੋਈ ਹੈ? ਜਿਸ ਤਰ੍ਹਾਂ ਇਹ ਸਾਰੇ ਵਲੰਟੀਅਰ ਨੇ ਜਿੰਨੇ ਲੱਗੇ ਹੋਏ ਨੇ ਅੱਗੇ?
ਸਾਰੇ ਵਲੰਟੀਅਰ ਨੇ ਜਿੰਨੇ ਹੈਗੇ ਆ, ਜਿਵੇਂ ਆ ਲੱਗੇ ਨੇ, ਸਾਡੇ ਵੀ ਆ ਰਹੇ ਨੇ ਕੁਝ ਵਲੰਟੀਅਰ ਹੋਰ ਵੀ, ਤੇ ਸਾਡੀ ਇੱਥੇ ਡਿਊਟੀ ਲੱਗੀ ਵੀ ਹੈ, ਅਸੀਂ ਇੱਥੇ ਹੀ ਖੜਨਾ ਸ਼ਾਮ ਤੱਕ।
ਤੇ ਬਿਲਕੁਲ ਸ਼ੰਭੂ ਮੋਰਚੇ ਤੇ ਵਲੰਟੀਅਰ ਦੀ ਟੀਮ ਜਿਹੜੀ ਹੈ ਉਹ ਤੈਨਾਤ ਹੋ ਚੁੱਕੀ ਹੈ, ਕਿਉਂਕਿ ਜਿਸ ਤਰ੍ਹਾਂ ਅੱਜ ਪਹਿਲਾ ਜਥਾ ਜਿਹੜਾ ਮਰਜੀਵੜੇ ਹੈ ਉਹ ਦਿੱਲੀ ਨੂੰ ਕੂਚ ਕਰੇਗਾ, ਦਿੱਲੀ ਵੱਲ ਨੂੰ ਕੂਚ ਕਰਨਾ ਅੱਜ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਦਿਨ ਚੜ੍ਹਿਆ, ਦਿਨ ਚੜ੍ਹਦੇ ਸਾਰ ਹੀ ਕਿਸਾਨ ਜਿਹੜੇ ਨੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਅੱਗੇ ਵੱਲ ਨੂੰ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ ਤਸਵੀਰ ਕਿ ਕਿਸ ਤਰ੍ਹਾਂ ਦੀ ਤਸਵੀਰ ਜਿਹੜੀ ਅੱਜ ਸਵੇਰ ਚੜ੍ਹਦਿਆਂ ਹੀ ਨਜ਼ਰ ਆ ਰਹੀ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੋਂ ਇਲਾਵਾ ਜਿਹੜੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ ਸੁਰਜੀਤ ਸਿੰਘ ਫੂਲ, ਉਹ ਇਸ ਮੋਰਚੇ ਦੇ ਉੱਪਰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਕਿਸਾਨ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ, ਵਲੰਟੀਅਰ ਤੈਨਾਤ ਕੀਤੇ ਗਏ ਨੇ ਕਿਸਾਨਾਂ ਦੀ ਸਿਹਤ ਨੂੰ ਵੇਖਦੇ ਹੋਏ ਜਾਂ ਫਿਰ ਮਾਹੌਲ ਨੂੰ ਵੇਖਦੇ ਹੋਏ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ ਇਸ ਥਾਂ ਦੇ ਉੱਪਰ, ਤਾਂ ਉਸ ਮਾਹੌਲ ਨੂੰ ਵੇਖਦਿਆਂ ਹੋਇਆ ਕਿਸਾਨ ਜਿਹੜੇ ਨੇ ਉਹ ਵਲੰਟੀਅਰ ਦੇ ਰੂਪ ਦੇ ਵਿੱਚ ਇੱਥੇ ਖੜੇ ਕੀਤੇ ਗਏ ਨੇ। ਜੇਕਰ ਕੋਈ ਕਿਸਾਨ ਫੱਟੜ ਹੁੰਦਾ ਜਾਂ ਫਿਰ ਕਿਸਾਨ ਕੋਈ ਜ਼ਖਮੀ ਹੁੰਦਾ ਤਾਂ ਉਹਨਾਂ ਨੂੰ ਚੁੱਕ ਕੇ ਜਿਹੜਾ ਐਂਬੂਲੈਂਸ ਤੱਕ ਲਿਜਾਣਾ, ਉਹਨਾਂ ਨੂੰ ਸਿਹਤ ਸਹੂਲਤ ਦੇਣੀ, ਤਾਂ ਉਹ ਇਹ ਵਲੰਟੀਅਰ ਜਿਹੜਾ ਕੰਮ ਕਰਨਗੇ। ਤਾਂ ਉਸਦੇ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਮੋਰਚੇ ਦੀ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਸਵੇਰ ਦੇ ਨੇ। ਤੁਸੀਂ ਦੇਖੋਗੇ ਵਲੰਟੀਅਰਾਂ ਦੀ ਤਸਵੀਰ ਕਿ ਵੱਡੀ ਲਾਈਨ ਜਿਹੜੀ ਹੈ ਵਲੰਟੀਅਰਾਂ ਦੀ ਨਜ਼ਰ ਆ ਰਹੀ ਹੈ ਇੱਥੇ। ਤਾਂ ਸ਼ੰਭੂ ਮੋਰਚੇ ਤੋਂ ਇਹ ਤਸਵੀਰਾਂ ਜਿਹੜੀਆਂ ਨੇ ਖਾਸ ਰਹਿਣ ਵਾਲੀਆਂ ਨੇ ਅੱਜ। ਤਾਂ ਅੱਜ ਸ਼ੰਭੂ ਮੋਰਚੇ ਤੋਂ ਪਹਿਲਾ ਜਥਾ ਜਿਹੜਾ ਕਿਸਾਨਾਂ ਦਾ ਮਰਜ਼ੀਵੜੇ ਉਹ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਿਹਾ। ਤਾਂ ਉਸ ਤੋਂ ਪਹਿਲਾਂ ਦੀ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਅੱਜ। ਇੱਕ ਪਾਸੇ ਜਿਹੜਾ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਤਿਆਰ ਨੇ, ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਜਿਹੜਾ, ਹਰਿਆਣਾ ਪੁਲਿਸ ਜਿਹੜੀ ਹੈ ਉਹ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰ ਬਰ ਤਿਆਰ ਨਜ਼ਰ ਆ ਰਹੀ ਹੈ, ਕਿਉਂਕਿ ਬੈਰੀਕੇਡਿੰਗ ਜਿਸ ਤਰ੍ਹਾਂ ਦਿਖਾਈ ਹੈ ਤੁਹਾਨੂੰ ਤਾਂ ਉਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਪ੍ਰਸ਼ਾਸਨ ਨਹੀਂ ਚਾਹੁੰਦਾ ਹੈਗਾ ਕਿ ਕਿਸਾਨ ਦਿੱਲੀ ਵੱਲ ਨੂੰ ਜਾਣ, ਕਿਉਂਕਿ ਪਹਿਲਾਂ ਹੀ ਅੰਬਾਲਾ ਦੇ ਐਸਪੀ ਦਾ ਕੱਲ ਬਿਆਨ ਨਜ਼ਰ ਆਉਂਦਾ, ਬਿਆਨ ਆਉਂਦਾ ਮੀਡੀਆ ਦੇ ਵਿੱਚ, ਉਹ ਕਹਿੰਦੇ ਨੇ ਕਿ ਜੇਕਰ ਕਿਸਾਨ ਅੱਗੇ ਵਧਦੇ ਨੇ ਤਾਂ ਉਹਨਾਂ ਨੂੰ ਪਰਮਿਸ਼ਨ ਲੈਣੀ ਪਵੇਗੀ, ਪਹਿਲਾਂ ਦਿੱਲੀ ਜਾਣ ਦੇ ਲਈ ਪਰਮਿਸ਼ਨ ਲੈਣੀ ਪਏਗੀ। ਲੇਕਿਨ ਦੂਜੇ ਪਾਸੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਣਾ ਦਾ ਬਿਆਨ ਸਾਹਮਣੇ ਆਉਂਦਾ, ਉਹ ਕਹਿੰਦੇ ਨੇ ਕਿ ਸਾਨੂੰ ਰਾਜਧਾਨੀ ਜਾਣ ਦੇ ਲਈ ਕਿਉਂ ਰੋਕਿਆ ਜਾ ਰਿਹਾ, ਕੀ ਮਕਸਦ ਹੈ ਇਸ ਦੇ ਪਿੱਛੇ ਸਰਕਾਰ ਦਾ, ਉਹ ਸਾਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ ਹੈਗਾ। ਲੇਕਿਨ ਸਾਡੇ ਉੱਪਰ ਜਿੰਨਾ ਮਰਜ਼ੀ ਅਤਿਆਚਾਰ ਕਰ ਲੈਣ, ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਲੇਕਿਨ ਅਸੀਂ ਇਹੋ ਜਿਹਾ ਕੋਈ ਮਾਹੌਲ ਨਹੀਂ ਬਣਾਵਾਂਗੇ ਕਿ ਜਿਸ ਦੇ ਨਾਲ ਕਿਸਾਨ ਬਦਨਾਮ ਹੋਣ।